ਜੀ, ਅਗਲੀ ਖਬਰ ਵੱਲ ਚਲੀਏ। ਇੱਕ ਕਮੇਡੀਅਨ Russell Brand ਆ, ਅਹ ਕਾਫੀ ਮਸ਼ਹੂਰ ਕਮੇਡੀਅਨ ਹੈਗਾ, ਉਣੰਜਾ ਸਾਲਾਂ ਦੇ ਕਰੀਬ, ਅਹ ਉਹਨੂੰ ਚਾਰਜ ਕੀਤਾ ਗਿਆ ਰੇਪ ਤੇ ਅਸੌਲਟ ਦੇ ਕੇਸ ਦੇ ਵਿੱਚ ਯੂਕੇ ਦੇ ਵਿੱਚ। ਇਹ ਕਮੇਡੀਅਨ ਕਾਫੀ ਅਹ, ਜੋ ਫਾਰ ਰਾਈਟ ਹੈਗਾ, ਟਰੰਪ ਐਡਮਿਨਿਸਟ੍ਰੇਸ਼ਨ, ਟਰੰਪ ਉਹਨਾਂ ਦਾ ਕਾਫੀ ਸਪੋਰਟਰ ਆ। ਪਿਛਲੇ ਦਿਨਾਂ ਦੇ ਵਿੱਚ ਇਹਦੀ ਕਾਫੀ ਲੰਬੀ ਇੰਟਰਵਿਊ ਵੀ ਫੌਕਸ ਚੈਨਲ ਦੇ ਉੱਤੇ ਅਹ, ਸ਼ਾਨ ਹੈਨਿਟੀ ਦੇ ਨਾਲ ਹੋਈ ਸੀ ਅਹ, ਤੇ ਅਹ, ਉਹਦੀ ਜਿਹੜੀਆਂ ਰਾਈਟ ਲੀਨਿੰਗ ਪੋਲੀਟੀਕਲ ਥਾਟਸ ਹੈਗੇ ਆ, ਅਹ, ਉਹ ਉਹਨੇ ਉੱਥੇ ਡਿਸਕਸ ਕੀਤੇ ਸੀ। ਉਹ ਕਹਿੰਦਾ ਵੀ ਮੈਂ ਅਹ, ਕੱਟੜ ਕ੍ਰਿਸਚੀਅਨ ਹੈਗਾ ਤੇ ਮੈਨੂੰ ਪਹਿਲਾਂ ਜ਼ਰੂਰ ਡਰੱਗ ਦੀ ਪ੍ਰੋਬਲਮ ਸੀ, ਉਹ ਅਹ, ਬਾਅਦ ਦੇ ਵਿੱਚ ਉਸਨੇ ਡਰੱਗ ਲੈਣੀ ਛੱਡ ਦਿੱਤੀ। ਸੋ ਐਕਟਰ ਤੇ ਪੋਲੀਟੀਕਲ ਪੰਡਤ Russell Brand, ਇਹਦੇ ਉੱਤੇ ਹੁਣ ਮਲਟੀਪਲ ਚਾਰਜੇਸ ਰੇਪ ਤੇ ਸੈਕਸ਼ੂਅਲ ਅਸੌਲਟ ਦੇ ਲੰਡਨ ਦੀ ਮੈਟਰੋਪੋਲੀਟਨ ਪੁਲਿਸ ਨੇ ਅਨਾਉਂਸ ਕੀਤਾ ਹੈ, ਲਾਏ ਗਏ ਹੈਗੇ ਆ, ਅਹ ਜੋ ਲਗਭਗ ਛੇ ਸਾਲਾਂ ਦੇ ਦੌਰਾਨ ਵਾਪਰੇ ਸੀਗੇ। ਸੋ ਇਹ ਕ੍ਰਿਮੀਨਲ ਚਾਰਜੇਸ ਅਨਾਉਂਸ ਡੇਢ ਸਾਲ ਤੋਂ ਬਾਅਦ, ਅਹ ਜਦੋਂ ਉਸ ਨੂੰ ਅਕਿਊਜ਼ ਕੀਤਾ ਗਿਆ ਸੀ ਸੈਕਸ਼ੂਅਲ ਮਿਸਕੰਡਕਟ ਦੇ ਸੰਬੰਧ ਦੇ ਵਿੱਚ ਚਾਰ ਬੀਬੀਆਂ ਵੱਲੋਂ, ਅਹ ਜੋ ਅਹ ਦੋ ਹਜ਼ਾਰ ਤੇਈ ਦੇ ਵਿੱਚ, ਉਸ ਤੋਂ ਬਾਅਦ ਹੁਣ ਲਾਏ ਗਏ ਹੈਗੇ ਆ। ਅਹ ਪੁਲਿਸ ਇਨਕੁਆਇਰੀ ਹੋਈ ਸੀ ਕਿ ਵੱਖ-ਵੱਖ ਜਗ੍ਹਾ ਦੇ ਉੱਤੇ, ਵੱਖ-ਵੱਖ ਟਾਈਮ ਦੇ ਉੱਤੇ ਇਸ ਨੇ ਜੋ ਅਹ ਬੀਬੀਆਂ ਦੇ ਨਾਲ ਅਹ, ਅਹ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅਹ ਦੁਰਵਿਵਹਾਰ ਉਹ ਕੀਤੇ ਹੈਗੇ ਆ। ਬ੍ਰੈਂਡ ਨੂੰ ਚਾਰਜ ਕੀਤਾ ਗਿਆ one count of rape, one count of indecent assault, one count of oral rape, two counts of sexual assault. Police ਨੇ ਇਹ ਕਿਹਾ ਵੀ ਉੱਨੀ ਸੌ ਨੜਿੰਨਵੇਂ ਦੇ ਵਿੱਚ ਵੀ ਰੇਪ ਵਾਪਰਿਆ ਸੀ ਬੋਰਨਮੌਥ ਏਰੀਆ ਦੇ ਵਿੱਚ ਤੇ ਇੱਕ ਬੀਬੀ ਨੂੰ ਉਹਦਾ ਸੈਕਸ਼ੂਅਲੀ ਅਸੌਲਟ ਕੀਤਾ ਗਿਆ ਸੀ ਵੈਸਟਮਿਨਸਟਰ ਏਰੀਆ ਆਫ ਲੰਡਨ ਦੇ ਵਿੱਚ ਦੋ ਹਜ਼ਾਰ ਚਾਰ ਤੇ ਦੋ ਹਜ਼ਾਰ ਪੰਜ ਦੇ ਵਿੱਚ। ਅਹ ਸੋ ਅਹ ਹੁਣ ਅਹ ਕਾਫੀ ਜ਼ਿਆਦਾ ਜਿਹੜੇ ਇਹਦੇ ਤੇ ਚਾਰਜੇਸ ਲੱਗੇ ਹੈਗੇ ਆ। ਅਹ ਬਹੁਤ ਹੀ ਮਸ਼ਹੂਰ ਅਹ ਅਮਰੀਕਾ ਦਾ ਇਹ ਕਮੇਡੀਅਨ ਹੈਗਾ ਆ Russell Brand.
ਜੀ ਬਿਲਕੁਲ।